ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੁੱਧ ਵਾਲੀਆਂ ਸੇਵੀਆਂ ਬਣਾ ਕੇ ਤਿਆਰ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਸੇਵੀਆਂ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਸੇਵੀਆਂ ਬਣਾਉਣ ਦੇ ਲਈ ਆਪਾਂ ਇਹ ਸੇਵੀਆਂ ਲਈਆਂ, ਇਹ ਘਰ ਦੀਆਂ ਬਣੀਆਂ ਹੋਈਆਂ ਆਟੇ ਦੀਆਂ ਸੇਵੀਆਂ ਤੇ weight ਦੇ ਹਿਸਾਬ ਨਾਲ ਇਹ ਸੌ ਗ੍ਰਾਮ ਹੈ ਤੇ ਸੌ ਗ੍ਰਾਮ ਹੀ ਆਪਾਂ ਚੀਨੀ ਲਈ ਹੈ। ਚੀਨੀ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। ਪੰਜ ਛੇ ਆਪਾਂ ਇਲਾਇਚੀਆਂ ਲਈਆਂ ਸੀ, ਉਹਨਾਂ ਦੇ ਦਾਣੇ ਕੱਢ ਕੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੁੱਟ ਕੇ ਲਿਆ। ਇੱਕ ਕਿਲੋ ਆਪਾਂ ਦੁੱਧ ਲਿਆ। ਬਾਅਦ ਦੇ ਵਿੱਚ ਜੇ ਆਪਾਂ ਨੂੰ ਦੁੱਧ ਦੀ ਹੋਰ ਜ਼ਰੂਰਤ ਹੋਊਗੀ ਤਾਂ ਉਹ ਆਪਾਂ ਨਾਲ ਦੀ ਨਾਲ ਐਡ ਕਰ ਲਾਂਗੇ। ਤੇ ਗੈਸ ਆਪਾਂ ਔਨ ਕਰ ਲਿਆ ਤੇ ਹੁਣ ਬਰਤਨ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਥੋੜਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾ ਕੇ ਆਪਾਂ ਇਸ ਤਰ੍ਹਾਂ ਘੁਮਾ ਲਾਂਗੇ, ਕਿਉਂਕਿ ਜੇਕਰ ਆਪਾਂ ਬਰਤਨ ਦੇ ਵਿੱਚ ਪਹਿਲਾਂ ਦੁੱਧ ਪਾ ਲੈਂਦੇ ਆ ਤਾਂ ਦੁੱਧ ਦਾ ਜਿਹੜਾ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਬਰਤਨ ਦੇ ਵਿੱਚ ਪਹਿਲਾਂ ਪਾਣੀ ਪਾਉਣਾ ਜ਼ਰੂਰੀ ਹੈ। ਦੁੱਧ ਪਾ ਲਾਂਗੇ ਇਹਦੇ ਵਿੱਚ। ਦੁੱਧ ਨੂੰ ਉਬਾਲਾ ਆਉਣ ਦੇਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ ਤੇ ਨਾਲ ਹੀ ਜਿਹੜੀ ਇਲਾਇਚੀ ਆਪਾਂ ਕੁੱਟ ਕੇ ਲਈ ਹੈ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਜੇ ਤੁਹਾਡੇ ਕੋਲੇ ਇਲਾਇਚੀ ਪਾਊਡਰ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਚੀਨੀ ਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋਣ ਦੇਵਾਂਗੇ। ਚੀਨੀ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਸੇਵੀਆਂ ਪਾ ਦਾਂਗੇ। ਹੁਣ ਫਿਰ ਇਹਨੂੰ ਆਪਾਂ ਇੱਕ ਉਬਾਲਾ ਆਉਣ ਦੇਵਾਂਗੇ। ਸੇਵੀਆਂ ਪਾਉਣ ਤੋਂ ਬਾਅਦ ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਇੱਥੇ ਗੈਸ ਦਾ ਫਲੇਮ ਆਪਾਂ ਮੀਡੀਅਮ ਰੱਖਾਂਗੇ ਤੇ ਸੇਵੀਆਂ ਨੂੰ ਆਪਾਂ ਉੱਪਰੋਂ ਢੱਕ ਕੇ ਪੱਕਣ ਦੇਵਾਂਗੇ। ਪੂਰਾ ਨਹੀਂ ਆਪਾਂ ਇਹਨੂੰ ਢੱਕਣਾ, ਥੋੜਾ ਜਿਹਾ ਆਪਾਂ ਇਸ ਤਰ੍ਹਾਂ ਰੱਖਾਂਗੇ। ਜੇ ਚੰਗੀ ਤਰ੍ਹਾਂ ਆਪਾਂ ਇਹਨੂੰ ਢੱਕ ਦਾਂਗੇ ਤਾਂ ਦੁੱਧ ਆਪਣਾ ਜਿਹੜਾ ਉਬਲ ਕੇ ਬਾਹਰ ਆ ਜਾਏਗਾ। ਇਸ ਕਰਕੇ ਥੋੜਾ ਜਿਹਾ ਆਪਾਂ ਇਸੇ ਤਰ੍ਹਾਂ ਢੱਕਣ ਦੇਵਾਂਗੇ ਤੇ ਗੈਸ ਦਾ ਫਲੇਮ ਮੀਡੀਅਮ ਰੱਖਾਂਗੇ।
ਲਓ ਜੀ, ਤਕਰੀਬਨ ਵੀਹ ਪੱਚੀ ਮਿੰਟ ਹੋ ਗਏ ਆਪਾਂ ਨੂੰ ਸੇਵੀਆਂ ਨੂੰ ਮੀਡੀਅਮ ਫਲੇਮ ਤੇ ਪਕਾਉਂਦੇ ਹੋਏ, ਤੇ ਦੁੱਧ ਜਿਹੜਾ ਆਪਣਾ ਕਾਫੀ ਗਾੜਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਪਰ ਸੇਵੀਆਂ ਆਪਣੀਆਂ ਇਹ ਥੋੜੀਆਂ ਕੱਚੀਆਂ, ਇਹਦੇ ਕਰਕੇ ਦੁੱਧ ਆਪਾਂ ਥੋੜਾ ਜਿਹਾ ਹੋਰ ਐਡ ਕਰਾਂਗੇ। ਦੁੱਧ ਜਿਹੜਾ ਗਰਮ ਪਾਉਣਾ, ਠੰਡਾ ਨਹੀਂ ਪਾਉਣਾ, ਕਿਉਂਕਿ ਜੇਕਰ ਆਪਾਂ ਠੰਡਾ ਦੁੱਧ ਇਹਦੇ ਵਿੱਚ ਪਾ ਦਾਂਗੇ ਤਾਂ ਇਹਦਾ ਜਿਹੜਾ Cooking ਦਾ ਪ੍ਰੋਸੈਸ ਆ ਉਹ ਰੁਕ ਜਾਂਦਾ। ਇਸ ਕਰਕੇ ਗਰਮ ਕਰਕੇ ਦੁੱਧ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਥੋੜੀ ਦੇਰ ਲਈ ਆਪਾਂ ਸੇਵੀਆਂ ਨੂੰ ਹੋਰ ਪੱਕਣ ਦੇਵਾਂਗੇ। ਲਓ ਜੀ, ਤਕਰੀਬਨ ਪੈਂਤੀ ਤੋਂ ਚਾਲੀ ਮਿੰਟ ਹੋ ਗਏ ਆਪਾਂ ਨੂੰ ਸੇਵੀਆਂ ਨੂੰ ਮੀਡੀਅਮ ਫਲੇਮ ਤੇ ਪਕਾਉਂਦੇ ਹੋਏ। ਸੇਵੀਆਂ ਆਪਣੀਆਂ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਕਸਟਰਡ ਪਾਊਡਰ ਦਾ ਪਾਵਾਂਗੇ। ਠੰਡੇ ਦੁੱਧ ਦੇ ਵਿੱਚ ਇਹਨੂੰ ਆਪਾਂ ਮਿਕਸ ਕਰਾਂਗੇ। ਕਸਟਰਡ ਪਾਊਡਰ ਪਾਉਣ ਦੇ ਨਾਲ ਸੇਵੀਆਂ ਦਾ ਜਿਹੜਾ ਟੇਸਟ ਹੈ ਉਹ ਵੀ ਬਹੁਤ ਵਧੀਆ ਆਏਗਾ ਤੇ ਕਲਰ ਵੀ ਬਹੁਤ ਵਧੀਆ ਆਏਗਾ। ਮਿਲਾ ਲਾਂਗੇ ਇਹਨੂੰ ਚੰਗੀ ਤਰ੍ਹਾਂ। ਕਸਟਰਡ ਪਾਊਡਰ ਪਾਉਣ ਤੋਂ ਬਾਅਦ ਇਹਨੂੰ ਆਪਾਂ ਇੱਕ ਉਬਾਲਾ ਆਉਣ ਦੇਵਾਂਗੇ। ਨਾਲ ਹੀ ਆਪਾਂ ਡਰਾਈ ਫਰੂਟ ਵੀ ਪਾ ਦਾਂਗੇ। ਇੱਥੇ ਆਪਾਂ ਇਕੱਲੇ ਬਦਾਮ ਲਏ ਆ, ਤੁਸੀਂ ਕਿਸ਼ਮਿਸ਼ ਵੀ ਲੈ ਸਕਦੇ ਹੋ ਜਾਂ ਜਿਹੜੇ ਵੀ ਡਰਾਈ ਫਰੂਟ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਇਹ ਸੇਵੀਆਂ ਆਪਣੇ ਬਣ ਕੇ ਬਿਲਕੁਲ ਤਿਆਰ ਹੈ ਤੇ ਗੈਸ ਆਪਾਂ ਬੰਦ ਕਰ ਦਿੰਨੇ ਆ। ਬਹੁਤ ਹੀ ਵਧੀਆ ਸੇਵੀਆਂ ਬਣ ਕੇ ਤਿਆਰ ਹੋਈਆਂ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਆਟੇ ਵਾਲੀਆਂ ਸੇਵੀਆਂ ਜਦੋਂ ਆਪਾਂ ਦੁੱਧ ਦੇ ਵਿੱਚ ਬਣਾਉਣੇ ਆ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀਆਂ ਤੇ ਹੈਲਦੀ ਵੀ ਹੁੰਦੀਆਂ। ਤੁਸੀਂ ਜਦੋਂ ਵੀ ਚਾਹੋ ਇਹਨਾਂ ਨੂੰ ਬਣਾ ਕੇ ਖਾ ਸਕਦੇ ਹੋ, ਆਪਣੇ ਬੱਚਿਆਂ ਨੂੰ ਵੀ ਖਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।